ਹਮਾਇਤ ਕਰਨ ਵਾਲੇ ਕਿਹੜੇ ਕਿਹੜੇ ਹੈ? ਪ੍ਰੇਮ ਸਿੰਘ ਚੰਦੂਮਾਜਰਾ ਹਮਾਇਤ ਕਰਨ ਵਾਲਿਆਂ ਚੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਧ ਹੈ, ਉਹਦੀ ਜਿਹੜੀ ਮਾਫੀ ਹੋਈ ਹੈ, ਉਹਦੀ ਹਮਾਇਤ ਕਰਦਾ। ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ। ਇੱਧਰ ਖੜੇ ਹੋ, ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ। ਤਾਂ ਹਮਾਇਤ ਕੀਤੀ ਹੈ ਜਿਨ੍ਹਾਂ ਨੇ ਫੈਸਲਿਆਂ ਦੀ, ਅਖਬਾਰਾਂ 'ਚ ਖਬਰਾਂ ਨੇ, ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਐਗਜ਼ੈਕਟਿਵ ਮੈਂਬਰ ਪ੍ਰੋੜਤਾ ਕਰਨ ਲਈ ਸੱਦੇ ਗਏ। ਇਸ ਕਰਕੇ ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਖੜੇ ਹੋ, ਆਪਣੇ ਆਪ ਇੱਕ ਪਾਸੇ ਹੋ ਜਾਓ। ਬਹੁਤ ਸਮਾਂ ਲੱਗ ਰਿਹਾ। ਪ੍ਰੇਮ ਸਿੰਘ, ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ, ਮੈਂ ਮੇਰਾ ਬਿਆਨ ਨਹੀਂ ਹੈ, ਉਹ ਵੀ ਉਹ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ,
ਮੇਰਾ ਇੱਕ ਥਾਂ ਤੇ ਦਾਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ
ਮੈਂ ਨਾ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿਣਾ, ਮੈਂ ਨਾ ਦਸ ਵੀ ਤੇ ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਦਾ ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ, ਤੂੰ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ ਇਹ ਬਿਲਕੁਲ ਮੈਂ ਜਥੇਦਾਰ ਸਾਹਿਬ ਦੇ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ ਮੇਰਾ, ਬਲਕਿ ਬਿਆਨ ਲਾਤਾ ਸੀ।
ਸਾਹਮਣੇ ਹੋ, ਸਾਹਮਣੇ ਹੋ,
ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਉਂਗਲ ਨਹੀਂ ਕਰਨੀ, ਉਂਗਲ ਨਹੀਂ ਕਰਨੀ।
ਮੇਰੇ ਕਿਸੇ ਮੇਰੇ ਕਿਸੇ ਤਰ੍ਹਾਂ ਵੀ ਨਾ ਕਿਤੇ ਦਫ਼ਤਰ ਤੇ ਨਾ ਕੋਈ ਮੈਂ ਬਿਆਨ ਦਿੱਤਾ। ਮੇਰਾ ਇਹਦਾ ਦਫ਼ਤਰ ਵੱਲੋਂ ਬਿਆਨ ਲਾਤਾ, ਮੈਂ ਦੂਜੇ ਦਿਨ ਹੀ ਨੋਟਿਸ ਲਿਆ, ਬਲਕਿ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਉਹਦੀ ਹਿਮਾਇਤ ਕਰ ਦੂੰਗਾ।
ਡੇਰਾ ਮੁਖੀ ਨੂੰ ਮੁਆਫੀ ਦੂਰ ਅੰਦੇਸ਼ੀ ਵਾਲਾ ਫੈਸਲਾ ਚੰਦੂਮਾਜਰਾ। ਆ ਬਿਆਨ ਹੈ ਤੁਹਾਡਾ। ਫੈਸਲਾ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ।
ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿੰਦਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ। ਮੇਰਾ ਬਿਆਨ ਮੈਂ ਬਾਰ-ਬਾਰ ਕਹਿੰਦਾ ਜੀ ਦਫ਼ਤਰ ਵੱਲੋਂ ਲਗਾਇਆ, ਬਲਕਿ ਦੂਜੇ ਦਿਨ ਮੈਂ ਨੋਟਿਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ ਇੱਥੇ।
ਇਹ ਉਹ ਕਿੱਥੇ ਹੈ ਜਿਹੜਾ ਇਹਦੇ ਖੰਡਨ ਚ ਬਿਆਨ ਲੱਗੇ?
ਬਿਆਨ ਨਹੀਂ ਸੀ ਲਾਇਆ, ਬਿਆਨ ਨਹੀਂ ਸੀ ਲਾਇਆ, ਮੈਂ ਵੈਸੇ ਨੋਟ ਲਿਆ।
ਫਿਰ ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਤੁਹਾਡੇ ਵੈਸੇ ਮੈਂ ਆਪਣੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ। ਇਹ ਮੈਂ ਕਹਿੰਦਾ, ਮੇਰੇ ਆਪਣੇ ਵੱਲੋਂ ਕੋਈ ਬਿਆਨ ਨਹੀਂ।
ਪੜ੍ਹ ਕੇ ਸੁਣਾ ਦੂੰ। ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਿਛਲੇ ਅੱਠ ਸਾਲਾਂ ਤੋਂ ਲਟਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਲੈਣ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ।
ਉਹ ਤਾਂ ਗਲਤ ਹੋਇਆ ਫੈਸਲਾ।
ਸਿੰਘ ਸਾਹਿਬ ਜੀ, ਮੈਂ ਜਦੋਂ ਇਹ ਬਿਆਨ
ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾੜੇ ਨੂੰ ਸਿਰਫ ਖਤਮ ਕਰਨ ਵਾਲਾ ਨਹੀਂ ਖਤਮ ਕਰਨ ਵਾਲਾ ਹੈ, ਸਗੋਂ ਇਸ ਫੈਸਲੇ ਨਾਲ ਸੂਬੇ 'ਚ ਅਜਿਹਾ ਮਾਹੌਲ ਬਣੇਗਾ ਇਹਨਾਂ ਭਾਈਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ। ਯਾਦ ਰਹੇ, ਸੰਨ ਦੋ ਹਜ਼ਾਰ ਸੱਤ 'ਚ ਇੱਕ ਸਮਾਗਮ ਦੌਰਾਨ ਅੱਗੇ ਉਹ ਵੇਰਵਾ ਦਿੱਤਾ ਹੈਗਾ। ਇਹ ਤੁਹਾਡਾ ਬਿਆਨ ਹੈ ਕਿ ਸਾਰਾ ਉਹ ਵੇਰਵਾ ਹੈਗਾ ਘਟਨਾ ਦਾ। ਲਾਭ ਸਿੰਘ ਸਿੱਧੂ ਕੋਈ ਪੱਤਰਕਾਰ ਹੈ, ਇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ।
ਲਾਭ ਲਾਭ ਸਿੰਘ ਸਿੱਧੂ ਨੂੰ ਮੈਂ ਲਿਖ ਕੇ ਪੁੱਛਿਆ ਵੀ ਤੈਨੂੰ ਮੈਂ ਕਦੋਂ ਬਿਆਨ ਦਿੱਤਾ ਹੈ? ਉਹਨੇ ਕਿਹਾ ਜੀ ਡਾਕਟਰ ਆ ਗਿਆ, ਚਲੋ ਚਲੋ ਰਹਿਣ ਤੋਂ ਜੀ, ਹੁਣ ਕਰ ਗਿਆ। ਮੈਂ ਕਰਕੇ ਉਹਨੂੰ ਕਿਹਾ ਸੀ ਵੀ ਕੰਡੈਮ ਕਰ ਮੇਰੇ ਵੱਲੋਂ, ਉਹਨੇ ਕਰਿਆ ਨਹੀਂ। ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਆਪਣੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ। ਇਹ ਮੈਂ ਚਲੋ ਹੈ ਜੀ ਨਹੀਂ ਕੇਸ ਕੇਸ
ਕੇਸ ਕੀਤਾ ਉਹਦੇ ਤੇ ਪੱਤਰਕਾਰ ਤੇ ਵੀ ਗਲਤ ਲਾਇਆ, ਕੋਈ ਕੇਸ ਕੀਤਾ, ਕੋਈ ਨੋਟਿਸ ਭੇਜਿਆ? ਜਦੋਂ ਸੁਖਬੀਰ ਸਿੰਘ ਨੇ ਆਪਣਾ ਕਬੂਲਨਾਮਾ ਕਬੂਲ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ, ਇਹ ਕਿਹਾ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਗਏ। ਤੁਸੀਂ ਫੈਸਲੇ ਦੀ ਹਮਾਇਤ ਕੀਤੀ ਆ, ਤੁਸੀਂ ਇੱਕ ਪਾਸੇ ਨਹੀਂ ਹੋਏ।
ਇਹ ਬਾਕੀ ਫੈਸਲੇ ਦੀ ਕਿਸੇ ਦੀ ਮੈਂ
ਜੇ ਇਹ ਖਬਰਾਂ ਝੂਠ ਨੇ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ, ਤੁਸੀਂ ਉੱਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ। ਉੱਥੋਂ ਸ਼ੁਰੂ ਹੋ ਜਾਓ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੀ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿੰਦਾ, ਮੈਂ ਉਸ ਦਿਨ ਬਿਲਕੁਲ ਨਹੀਂ ਸੀ।
ਉੱਥੇ ਚਲੋ, ਉੱਥੇ ਉਹ ਪਿੱਲਰ ਦੇ ਕੋਲ ਜਾਓ, ਉੱਥੇ ਬੋਲਦੇ ਬੋਲਦੇ ਸੰਗਤ ਨੂੰ ਦੱਸੋ ਤੇ ਖੋਲੋ ਨਾ, ਖੋਲੋ ਨਾ, ਰੱਸੀ ਖੋਲੋ ਨਾ।
ਇਹ ਜਿਹੜਾ ਬਿਆਨ ਲੱਗਿਆ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿੰਦਾ, ਸੰਗਤ ਦੀ ਹਾਜ਼ਰੀ 'ਚ ਕਹਿੰਦਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ। ਇਹ ਬਿਆਨ ਮੇਰੇ ਵਿਰੁੱਧ ਜਾਣ ਕੇ ਲਾਇਆ। ਹਾਂ, ਇਹ ਮੇਰੀ ਗਲਤੀ ਹੈ। ਬਿਆਨ ਤੋਂ ਬਾਅਦ ਵੀ ਮੈਂ ਫੌਜੀ ਦਾ ਕੰਡੈਮ ਨਹੀਂ ਕੀਤਾ, ਇਹ ਮੇਰੀ ਗਲਤੀ ਹੈ, ਪਰ ਮੈਂ ਹੈ ਨਹੀਂ ਸੀ ਇੱਥੇ। ਸਰਿਆ ਮੈਂ ਬਿਆਨ ਗਲਤ ਹੈ।
ਗੁਰਮੀਤ ਰਾਮ ਰਹੀਮ ਨੂੰ ਬਰੀ ਕਰ ਦਿੱਤਾ। ਕੀ ਟਿੱਪਣੀ, ਕੀ ਅਕਾਲੀ ਦਲ ਦਾ ਕੀ ਹੋਊਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫਰਮਾਨ ਆ ਜਿਹੜਾ, ਉਹਨੇ ਉਹਨੂੰ ਸਿਰ ਝੁਕਾਉਂਦਾ ਔਰ ਹਰ ਸਿੱਖ ਤੋਂ ਇਹ ਤਵੱਕੋ ਵੀ ਕਰਦਾ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਹੁਕਮ ਆ ਉਹਦੀ ਪਾਲਣਾ ਕਰੇ। ਸਵਾਲ ਜਵਾਬ ਦੋਵੇਂ ਕਰੇ, ਉਹ ਤਾਂ ਮੇਰਾ ਖਿਆਲ ਸਲਾਮ ਜਵਾਬ ਦੋਵੇਂ ਮੁੱਢੋਂ ਹੋਤਾ ਜਾਏ ਵਾਲੀ ਗੱਲ ਹੁੰਦੀ ਆ। ਸੋ ਇਸ ਕਰਕੇ ਇਹ ਪਰੰਪਰਾ ਵੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਸੋਚ ਵੀ ਹਮੇਸ਼ਾ ਇਹੀ ਆ ਕਿ ਜੋ ਫਰਮਾਨ ਆਏ ਉਹਨੂੰ ਲਾਗੂ ਕਰੋ। ਸ਼੍ਰੋਮਣੀ ਅਕਾਲੀ ਦਲ ਤਾਂ ਇਹਦੀ ਪਹਿਰੇਦਾਰੀ ਕਰਦਾ।
ਇੰਨੀ ਡਿਲੇ ਕਿਉਂ ਕੀਤੀ ਗਈ ਸੀ? ਸੇਮ ਸਪਸ਼ਟੀਕਰਨ ਸੱਤ ਸਾਲ ਪਹਿਲਾਂ ਆਇਆ ਸੀ।
ਇਹ ਕਹਿਣਾ ਜਾਣੀ ਸਰਾਸਰ ਗਲਤ ਆ ਜਿਹੜੇ ਕਹਿੰਦੇ ਨੇ ਇਹਦੇ ਤੋਂ ਵੀ ਰਾਜਸੀ ਲਾਹਾ ਲੈਣ ਲਈ ਜਾਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਫੈਸਲਾ ਕਰਾਇਆ ਗਿਆ ਜਾਂ ਲਿਆ ਗਿਆ, ਇਹ ਸਰਾਸਰ ਗਲਤ ਆ। ਕਿਉਂਕਿ ਜਦੋਂ ਇਹ ਰਾਮ ਰਹੀਮ ਰਹੀਮ ਜੀ ਨੂੰ ਪੰਥ ਤੋਂ ਛੇਕਿਆ ਸੀ ਜਾਂ ਉਹਦੇ ਪੈਰੋਕਾਰਾਂ ਨਾਲ ਸਾਂਝ ਪਾਉਣ ਤੋਂ ਰੋਕਿਆ ਸੀ ਸਿੱਖ ਸੰਪਰਦਾ ਨੂੰ, ਲੋਕਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਦੋਂ ਉਦੋਂ ਵੀ ਬਥੇਰੀਆਂ ਚੋਣਾਂ ਸੀ, ਜਦ ਤੋਂ ਤਾਂ ਅਸੈਂਬਲੀ ਚੋਣਾਂ ਵੀ ਆਈਆਂ, ਪਾਰਲੀਮੈਂਟ ਦੀਆਂ ਚੋਣਾਂ ਵੀ ਦੋ ਆਲੀਆਂ, ਤੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਰਾਜਸੀ ਲਾਹਾ ਲੈਣ ਲਈ ਨਹੀਂ ਇਹ ਸੋਚਿਆ। ਉਦੋਂ ਵੋਟਾਂ ਦੀ ਪਰਵਾਹ ਕੀਤੇ ਬਿਨਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕੀਤੀ ਉਦੋਂ ਵੀ। ਹੁਣ ਵੀ ਜਿਹੜੀ ਗੱਲ ਆ, ਹੁਣ ਕੋਈ ਇਹਦੇ ਚ ਰਾਜਸੀ ਲਾਹਾ ਲੈਣ ਵਾਲੀ ਗੱਲ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਜੋ ਉਹਨਾਂ ਦੀ ਸੰਤੁਸ਼ਟੀ ਹੋਈ ਆ ਸਪਸ਼ਟੀਕਰਨ ਤੋਂ ਬਾਅਦ, ਮੈਂ ਸਮਝਦਾ ਉਹਦੇ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ, ਸਾਨੂੰ ਉਹ ਮਨਜ਼ੂਰ ਆ। ਕਈ ਕਹਿੰਦੇ ਨੇ ਜੀ ਵੀ ਉੱਥੇ ਜਾ ਕੇ ਰਵਾਇਤ ਰਹੀ ਆ ਹੁਣ ਤੱਕ ਵੀ ਬੰਦਾ ਜਾ ਕੇ ਪੇਸ਼ ਕਰੇ। ਨਵੇਂ ਸਾਧਨ ਆ ਗਏ, ਨਵੇਂ ਤਰੀਕਿਆਂ ਆ ਗਈਆਂ, ਮਤਲਬ ਮੀਡੀਆ ਹੁਣ ਵੀਡੀਓ ਗ੍ਰਾਫੀ ਕਰਾ ਕੇ ਕਿਸੇ ਦੀ ਸਟੇਟਮੈਂਟ ਨੂੰ ਅਥੈਂਟੀਕੇਟਡ ਮੰਨਿਆ ਜਾਂਦਾ।
ਹਾਂ, ਕਈ ਕਈ ਬੰਦੇ
ਹੁਣ ਤਾਂ ਅਦਾਲਤਾਂ ਦੇ ਵਿੱਚ ਬਲਕਿ ਵਿਟਨੈਸ ਜਿਹੜਾ ਉਹ ਵੀਡੀਓ ਕਾਨਫਰੰਸ ਨਹੀਂ ਪ੍ਰਵਾਨ ਕਰਦੀਆਂ ਅਦਾਲਤਾਂ।
ਕਈ ਬੰਦੇ ਗਏ ਵੀ ਤਾਂ ਵੀ ਮਾਫੀ ਨਹੀਂ ਮਿਲੀ ਹੋਈ।
ਦੇਖੋ, ਜਿਹੜੇ ਬੰਦੇ ਗਏ, ਜੇ ਉਹ ਜੇ ਉਹਨੇ ਕਿਸੇ ਨੇ ਜਥੇਦਾਰ ਸਾਹਿਬਾਨ ਦੀ, ਸਿੰਘ ਸਾਹਿਬਾਨ ਦੀ ਸੰਤੁਸ਼ਟੀ ਨਹੀਂ ਕਰਾਈ, ਉਹਨਾਂ ਨੇ ਮਤਲਬ ਇੱਕ ਅੱਗੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ, ਮਤਲਬ ਨਿਮਰਤਾ ਨਾਲ ਸਪਸ਼ਟੀਕਰਨ ਦੇਣ ਦੀ ਥਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੰਗਾਰਨਾ ਸ਼ੁਰੂ ਕਰਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੋਂ ਸਵਾਲ ਪੁੱਛਣੇ ਸ਼ੁਰੂ ਕਰਤੇ, ਤੇ ਫਿਰ ਉਹਨਾਂ ਉਹਨਾਂ ਨੂੰ ਕਿਵੇਂ ਮਾਫ ਕੀਤਾ ਜਾ ਸਕਦਾ?
ਜਿਵੇਂ ਕਹਿ ਰਹੇ, ਸਿੰਪਲ ਪੇਪਰ ਤੇ ਲਿਖ ਕੇ ਦਿੱਤੀ ਗਈ ਅਰਜ਼ੀ ਜਿਹੜੀ ਦਿੱਤੀ ਹੈ, ਮਾਫੀਨਾਮਾ ਨਹੀਂ ਹੈ, ਉਹ ਸਿਰਫ ਸਪਸ਼ਟੀਕਰਨ ਹੈ, ਲੈਟਰ ਹੈਡ ਨਹੀਂ ਵਰਤਿਆ ਗਿਆ ਉਹਦਾ।
ਉਹ ਦੇਖੋ, ਗੱਲ ਇਹ ਆ ਵੀ ਲੈਟਰ ਹੈੱਡ ਤੇ ਜਾਂ ਸਾਫ਼ ਕਾਗਜ਼ ਤੇ ਲਿਖਣਾ ਇੰਨਾ ਮਾਇਨਾ ਨਹੀਂ ਰੱਖਦਾ ਜਿੰਨਾ ਵੀਡੀਓਗ੍ਰਾਫੀ ਦੇ ਵਿੱਚ ਮਤਲਬ ਸਪਸ਼ਟ ਬੋਲ ਜਿਹੜੇ ਨੇ ਉਹ ਸਾਹਮਣੇ ਨਜ਼ਰ ਆਉਂਦੇ। ਇਹ ਤੋਂ ਵੱਡਾ ਸਬੂਤ ਹੋਰ ਕੀ ਹੋ ਸਕਦਾ?